ਮੈਂ ਜੀ ਬ੍ਰਹਮਪੁਰਾ ਸਾਹਿਬ ਨਾਲ ਬੜੇ ਫਰੈਂਕਲੀ ਕੱਲ ਗੱਲ ਕੀਤੀ ਸੀ ਦੁਪਹਿਰ ਨੂੰ ਤਿੰਨ ਵਜੇ। ਉਹ ਮੈਂ ਇਹੀ ਕਿਹਾ, ਮੈਂ ਕਿਹਾ ਮੇਰੀ ਸਲਾਹ ਹੈ ਕਿ ਆਹ ਜਿਹੜੇ ਦੋ ਆਪਸ਼ਨ ਨੇ, ਤੀਜਾ ਵੀ ਆਪਸ਼ਨ ਸੀਗਾ ਕਿ ਬੀਬੀ ਖਾਲੜਾ ਨੂੰ ਕੋਈ ਹੋਰ ਪੋਜੀਸ਼ਨ ਦੇ ਦਿਓ ਤਾਂ ਕਿ ਉਹ ਐਕਸੈਪਟ ਕਰ ਲੈਣ ਔਰ ਉਹਨਾਂ ਨੂੰ ਇਸ ਸਿਆਸੀ ਦੰਗਲ 'ਚ ਨਾ ਆਉਣਾ ਪਏ। ਪਰ ਇਵੈਂਚੁਅਲੀ ਉਹਨਾਂ ਨੇ ਕਿਹਾ ਕਿ ਬਈ ਉਹ ਨਹੀਂ ਹਟੇਂਗੀ, ਤੇ ਮੈਂ ਕਿਹਾ ਫਿਰ ਤੁਸੀਂ ਆਪਣੀ ਸਿਆਣਪ ਯੂਜ਼ ਕਰੋ, ਵਿਜ਼ਡਮ ਤੁਹਾਡੇ ਕੋਲ ਜਿਹੜੀ ਹੈ ਉਹਨੂੰ ਯੂਜ਼ ਕਰੋ ਔਰ ਫੈਸਲਾ ਲਓ ਪਾਰਟੀ ਦੀ ਤਰਫੋਂ। ਔਰ ਉਹਨਾਂ ਨੇ ਫਿਰ ਦੋ ਘੰਟੇ ਪਿੱਛੋਂ ਜਿਹੜਾ ਮੀਟਿੰਗ ਹੋਈ ਹੈ, ਉਹਦੇ 'ਚ ਉਹਨਾਂ ਨੇ ਅਨਾਉਂਸ ਕਰਤਾ ਕਿ ਉਹ ਮੈਨੂੰ ਖੜਾ ਨਹੀਂ ਕਰਨ ਦੇਣਗੇ ਔਰ ਜੋ ਮੈਂ ਇਸ ਰੇਸ ਵਿੱਚੋਂ ਸਟੈਪ ਡਾਊਨ ਕਰਦਾ। ਮੈਂ ਸਮਝਦਾ ਕਿ ਮੈਂ ਇਹ ਫੈਸਲਾ ਲਿਆ, ਮੈਂ ਇਹ ਕੁਰਬਾਨੀ ਕੀਤੀ ਹੈ, ਇਹ ਵਿਅਰਥ ਵਿੱਚ ਨਹੀਂ ਹੈ। ਮੈਂ ਬਹੁਤ ਆਪਟੀਮਿਸਟਿਕ ਹਾਂ। ਇੱਕ ਤੇ ਮੈਂ ਇੱਕ ਐਗਜ਼ਾਮਪਲ ਸੈੱਟ ਕੀਤਾ ਹੈ ਕਿ ਜੇ ਥਰਡ ਫਰੰਟ ਨੂੰ ਪੈਦਾ ਕਰਨਾ ਹੈ, ਔਰ ਇਹਨਾਂ ਦੇ ਸੱਤਰ ਸਾਲ ਦੀ ਸਿਆਸੀ ਗੇਮ ਤੁਸੀਂ ਜ਼ਿਆਦਾ ਜਾਣਦੇ ਹੋ। ਮੈਂ ਤੇ ਹੈਰਾਨ ਹਾਂ ਕਿ ਸੱਤਰ ਸਾਲ ਤੱਕ ਸਾਡਾ ਮੂਰਖ ਬਣਾਇਆ ਗਿਆ। ਕਦੀ congress ਪਾਰਟੀ ਰਾਜ ਕਰ ਰਹੀ ਹੈ ਤੇ ਕਦੀ akali dal ਰਾਜ ਕਰ ਰਿਹਾ ਹੈ ਔਰ ਆਪਸ ਪਿੱਛੇ ਮਿਲੀ ਮਿਲੀ ਭੁਗਤ ਹੈ। ਹੁਣ ਤੁਹਾਡਾ ਵਾਰੀ ਆ ਗਈ। ਮੈਨੂੰ ਯਾਦ ਹੈ ਜਦੋਂ ਅਸੀਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹਾਰੇ ਸੀ, sukhbir badal ਦਾ ਸਟੇਟਮੈਂਟ ਸੀ, ਚਲੋ ਜੀ ਅਸੀਂ ਬਹੁਤ ਕਰ ਲਿਆ ਦਸ ਸਾਲ, ਹੁਣ ਪੰਜ ਸਾਲ ਥੋੜਾ ਰੈਸਟ ਕਰਦੇ ਹਾਂ, ਉਹ ਤੋਂ ਬਾਅਦ ਸਾਡੀ ਵਾਰੀ ਆਣੀ ਹੈ ਫਿਰ। ਮਤਲਬ ਇਹ ਸਿਆਸਤ ਦੀ ਗੇਮ ਸਮਝ ਕੇ ਖੇਡ ਰਹੇ ਨੇ। ਇਹ ਤੇ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ ਕਿ ਅਸੀਂ ਨਹੀਂ ਸਮਝ ਸਕੇ ਸੱਤਰ ਸਾਲ। ਤੇ ਮੈਨੂੰ ਆਹੀ ਲੋਕਾਂ ਦੇ ਸਾਹਮਣੇ ਇੱਕ ਰਿਕੁਐਸਟ ਹੈ ਕਿ ਇਹ ਦੋ ਕਰਪਟ ਪਾਰਟੀਆਂ ਦੇ ਹੋਰ ਮਿਸਰੂਲ ਨੂੰ ਅੱਗੇ ਨਾ ਅਸੀਂ ਵਧਣ ਦਈਏ, ਇਹਨਾਂ ਦੀ ਸੈਂਚੁਰੀ ਨਾ ਬਣਨ ਦਈਏ। ਜੇ ਸੈਂਚੁਰੀ ਬਣ ਗਈ ਤੇ ਫਿਰ ਸੈਕੰਡ ਸੈਂਚੁਰੀ ਇਹਨਾਂ ਦੇ ਪੁੱਤਰ ਪੋਤਰੀਆਂ ਉਹ ਕਰਨਗੇ ਔਰ ਡਬਲ ਸੈਂਚੁਰੀ ਬਣ ਜਾਣੀ ਇਹਨਾਂ ਦੀ, ਪੰਜਾਬ ਦਾ ਬੇੜਾ ਗਰਕ ਹੋ ਜਾਣਾ। ਮੈਂ ਪੰਜਾਬ ਦੇ ਹਿੱਤ ਵਾਸਤੇ ਮੈਂ ਕੁਰਬਾਨੀ ਕਰ ਰਿਹਾ ਔਰ ਮੈਂ ਨਹੀਂ ਸਮਝਦਾ ਕਿ ਮੈਂ ਮੈਦਾਨ ਜੰਗ ਨੂੰ ਛੱਡ ਕੇ ਜਾ ਰਿਹਾ। ਇਹ ਤੇ ਛੋਟੇ ਛੋਟੇ ਦਿਮਾਗ ਹੁੰਦੇ ਨੇ ਜਿਹੜੇ ਇਹੋ ਜਿਹੀ ਗੱਲ ਕਰਦੇ ਨੇ। ਜਿਹੜੇ ਵੱਡੇ ਪਿਕਚਰ ਨੂੰ ਦੇਖਦੇ ਨੇ, ਜੋ ਜਿਨ੍ਹਾਂ ਦੀ ਵਿਜ਼ਨ ਹੈਗੀ ਕਿ ਪੰਜਾਬ ਨੂੰ ਬਚਾਓ, ਇਹਨਾਂ ਮਗਰਮੱਛਾਂ ਤੋਂ ਬਚਾਓ, ਉਹ ਇਹੋ ਜਿਹਾ ਕਦੀ ਨਹੀਂ ਸੋਚਣਗੇ। ਉਹ ਸੋਚਣਗੇ ਜਨਰਲ ਸਾਹਿਬ ਨੇ ਕੁਰਬਾਨੀ ਕੀਤੀ ਹੈ, ਕੋਈ ਕਾਜ਼ ਵੱਡਾ ਹੈ, ਔਰ ਮੇਰਾ ਕਾਜ਼ ਬਹੁਤ ਵੱਡਾ ਹੈ, ਪੰਜਾਬ ਨੂੰ ਬਚਾਉਣਾ ਹੈ। ਔਰ ਪੰਜਾਬ ਦੇ ਜਿੰਨੇ ਵਾਸੀ ਸਾਡੇ ਬਾਹਰ ਬੈਠੇ ਨੇ, ਦੂਰ ਫੋਰਨ ਕੰਟਰੀ 'ਚ ਬੈਠੇ ਨੇ, ਸਾਡੇ nri ਭਰਾ ਹੈ ਨੇ, ਸਾਰਿਆਂ ਨੂੰ ਮੈਂ ਮੈਸੇਜ ਦੇ ਰਿਹਾ, ਤੁਸੀਂ ਸਾਡੇ ਕੈਂਡੀਡੇਟ ਇਸ ਵੇਲੇ ਜਿਹੜੀ ਖਡੂਰ ਸਾਹਿਬ ਤੋਂ ਖੜੇ ਹੋ ਰਹੇ ਨੇ, ਬੀਬੀ ਖਾਲੜਾ ਜੀ ਨੂੰ ਭਰਪੂਰ ਮਦਦ ਕਰੋ। ਇੱਥੇ ਦੇ ਵਿੱਚ ਜਿੰਨੇ ਮੇਰੇ ਸਮਰਥਕ ਨੇ, ਮੇਰਾ ਧੜਾ ਬੜਾ ਸਟਰੋਂਗ ਹੈ। ਮੈਂ ਤੁਹਾਨੂੰ ਦੱਸ ਰਿਹਾ ਕਿ ਬੀਬੀ ਖਾਲੜਾ ਜੀ ਦੀ ਤਾਕਤ ਹੈ, ਪਰ ਮੇਰੀ ਵੀ ਤਾਕਤ, ਮੇਰੀ ਵੀ ਕੁਰਬਾਨੀ ਕੋਈ ਘੱਟ ਨਹੀਂ ਹੈ। ਇਸ ਕਰਕੇ ਮੈਂ ਮਾਣ ਕਰਦਾ ਕਿ ਬਈ ਬੀਬੀ ਖਾਲੜਾ ਜੀ ਦੇ ਪਰਿਵਾਰ ਨੇ ਬਹੁਤ ਕੀਤਾ, ਜਸਵੰਤ ਸਿੰਘ ਜੀ ਨੇ ਬਹੁਤ ਕੁਰਬਾਨੀ ਕੀਤੀ, ਜਾਨ ਵੀ ਉਹਨਾਂ ਦੀ ਚਲੀ ਗਈ, ਪਰ ਉਹਦੇ ਨਾਲ ਨਾਲ ਮੇਰੇ ਵੀ ਕੋਈ ਕੁਰਬਾਨੀ ਘੱਟ ਨਹੀਂ ਹੈ ਪੂਰੇ ਦੇਸ਼ ਵਾਸਤੇ। ਮੈਂ ਫੌਜਾਂ ਨੂੰ ਲੀਡ ਕੀਤਾ, ਪਹਿਲਾ ਸਿੱਖ ਜਰਨੈਲ ਬਣਿਆ ਔਰ ਮੈਂ ਵੀ ਗੋਲੀਆਂ ਖਾਧੀਆਂ ਨੇ, ਖੂਨ ਬਹਾਇਆ ਦੇਸ਼ ਵਾਸਤੇ। ਇਸ ਕਰਕੇ ਮੈਂ ਨਹੀਂ ਸਮਝਦਾ ਕਿ ਕਿਸੇ ਕਿਸੇ ਦਿਸ਼ਾ ਤੋਂ ਮੈਂ ਕਮਜ਼ੋਰ ਹਾਂ ਜਾਂ ਘੱਟ ਹਾਂ। ਮੇਰੇ ਜਿਹੜੀ ਸਿਆਸਤੀ ਸਪੋਰਟ ਬੇਸ ਸੀਗਾ, ਪੂਰੇ ਫੌਜੀ ਪਰਿਵਾਰ ਸਾਡੇ ਮੇਰੇ ਨਾਲ ਸੀਗੇ। ਮੈਂ ਕਹਿੰਦਾ ਉਹਦੇ ਚੋਂ ਪਚਾਨਵੇਂ ਪਰਸੈਂਟ ਨੇ ਮੈਨੂੰ ਵੋਟ ਪਾਉਣੀ ਹੈ, ਪਰ ਹੁਣ ਮੈਂ ਕਹਾਂਗਾ ਤੁਸੀਂ ਬੀਬੀ ਖਾਲੜਾ ਨੂੰ ਪਾਓ। ਬ੍ਰਹਮਪੁਰਾ ਸਾਹਿਬ ਦੀ ਜਿਹੜੀ ਵੋਟ ਬੈਂਕ ਆ, ਉਹ ਵੀ ਮੇਰੇ ਨਾਲ ਸੀਗੀ ਔਰ ਗਵਰਨਮੈਂਟ ਦੇ ਸਰਵੈਂਟ ਸੀਗੇ, ਉਹ ਵੀ ਕਹਿਣਗੇ ਵੀ ਸਰਵਿਸ ਵਾਲਾ ਬੰਦਾ, ਇਹਨੂੰ ਵੋਟ ਪਾਓ। ਤੇ ਮੇਰੀ ਤਾਕਤ ਹੈ, ਮੈਂ ਪੋਜੀਸ਼ਨ ਆਫ ਸਟਰੈਂਥ ਤੋਂ ਕੁਰਬਾਨੀ ਦਿੱਤੀ ਹੈ, ਮੈਂ ਕਮਜ਼ੋਰੀ ਤੋਂ ਨਹੀਂ ਦਿੱਤੀ। ਮੈਂ ਨਹੀਂ ਚਾਹੁੰਦਾ ਕਿ ਬੀਬੀ ਜੀ ਨਾਲ ਮੈਂ ਮੁਕਾਬਲਾ ਕਰਨ ਦੋਨੋਂ ਅਸੀਂ ਆਪਣਾ ਨੁਕਸਾਨ ਕਰੀਏ। ਇੱਕ ਨੇ ਤੇ ਸਿਆਣਪ ਦਿਖਾਣੀ ਹੈ, ਇੱਕ ਨੇ ਤਾਂ ਵਿਜ਼ਡਮ ਦਿਖਾਣੀ ਹੈ।